ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਏ ਸਹਾਏ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਤ ਡਿਠਿਆ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਦਸਵੇਂ ਪਾਤਸ਼ਾਹ ਕਲਗੀਧਰ ਅਵਤਾਰ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਭ ਥਾਈਂ ਹੋਣਾ ਜੀ ਸਹਾਏ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਵੱਲ ਧਿਆਨ ਧਰ ਬੋਲੋ ਜੀ।
ਵਾਹਿਗੁਰੂ ਜੀ।
ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਤਿਨਾਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ ਜੀ।
ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਸਰਬੱਤ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਿੰਘਾਂ ਸ਼ਹੀਦਾਂ ਦੀ ਪਾਵਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ ਜੀ।
ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ ਜੀ।
ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਨਾਮ ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ।
ਜਤ ਆਵੇ।
ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ ਜੀ।
ਵਾਹਿਗੁਰੂ। ਸਤਿਗੁਰੂ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ ਜੀ।
ਵਾਹਿਗੁਰੂ। ਸਤਿਗੁਰੂ ਜੀ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਜੀਓ। ਗੁਰਦੁਆਰਾ ਨਨਕਾਣਾ ਸਾਹਿਬ, ਹੋਰਨਾਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਮਹਾਰਾਜ, ਖੁੱਲੇ ਦਰਸ਼ਨ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਜਗਤ ਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਾਹਿਬ ਮਹਾਰਾਜ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਪਤਿਤ ਪਾਵਨ ਭਗਤ ਵਤਸਲ ਦੀਨਾ ਬੰਧੂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਮਹਾਰਾਜ ਜਿਉਂ ਪ੍ਰੇਰੇ ਤਿਉਂ ਕਰਨਾ, ਆਪ ਜੀ ਕੀ ਪ੍ਰੇਰਨਾ ਸਦਕਾ, ਆਪ ਜੀ ਕੇ ਉਦਮ ਸਦਕਾ ਮਹਾਰਾਜ ਪਿੰਡ ਨੱਥੋਵਾਲ ਦੇ ਸਮੁੱਚੇ ਨੌਜਵਾਨਾਂ ਵੱਲੋਂ ਸਤਿਗੁਰੂ ਜੀਓ ਆਪ ਜੀ ਨੇ ਬਖਸ਼ਿਸ਼ ਮਿਹਰਮਤ ਕੀਤੀ। ਇਸ ਵੇਲੇ ਸਤਿਗੁਰੂ ਜੀਓ ਵਾਲੀਬਾਲ ਦੇ ਮੈਚਾਂ ਦੀ ਆਰੰਭਤਾ ਹੋਣ ਜਾ ਰਹੀ ਹੈ। ਮਹਾਰਾਜ ਆਪ ਜੀ ਕੇ ਸੇਵਕਾਂ ਦੀ ਆਪ ਜੀ ਕੇ ਚਰਨਾਂ ਪਾਸ ਅਰਦਾਸ ਬੇਨਤੀ ਹੈ। ਮਹਾਰਾਜ ਆਪਣੇ ਸੇਵਕਾਂ ਦੇ ਕਾਰਜ ਆਪ ਆਪ ਜੀ ਨੇ ਅੰਗੀ ਸਹਾਈ ਖਿਡਾਰੀਆਂ ਤੇ ਪ੍ਰਬੰਧਕ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਕਾਰਜਾਂ ਨੂੰ ਸੰਪੂਰਨਤਾ ਬਖਸ਼ਿਸ਼ ਕਰਨੀ, ਕਿਰਪਾ ਕਰਨੀ। ਸਤਿਗੁਰੂ ਜੀ ਖਿਡਾਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਕਾਲ ਕੰਟਕ ਦੂਰ ਕਰਨੇ, ਨਾਮ ਦਾ ਮਹਾਰਾਜ ਬਲ ਉਦਮ ਉਤਸ਼ਾਹ ਬਖਸ਼ਿਸ਼ ਕਰਨੇ। ਅੱਗੇ ਤੋਂ ਹੋਰ ਇਹੋ ਜਿਹੇ ਮਹਾਰਾਜ ਸੁੱਚੇ ਦੀ ਹੋਰ ਉਦਮ ਹੱਲਾਸ਼ੇਰੀ ਬਖਸ਼ਿਸ਼ ਕਰਨੀ, ਕਿਰਪਾ ਕਰੋ। ਇਸ ਵੇਲੇ ਮਹਾਰਾਜ ਆਪ ਜੀ ਕੇ ਹਜ਼ੂਰ ਅਰਦਾਸ ਹੈ, ਮਹਾਰਾਜ ਇਹਨਾਂ ਨੂੰ ਕਾਰਜਾਂ ਨੂੰ ਆਰੰਭਣ ਲਈ ਆਪ ਜੀ ਆਗਿਆ ਦੇਵੋ, ਕਿਰਪਾ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੋਹਰਾ। ਆਗਿਆ ਭਈ ਅਕਾਲ ਕੀ ਤਬੇ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ।
ਭਈ ਅਕਾਲ ਕੀ ਤਬ ਚਲਾਇਓ ਪੰਥ, ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨੀਐ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ।
ਪ੍ਰਗਟ ਗੁਰਾਂ ਕੀ ਦੇ
ਰਾਜ ਕਰੇਗਾ ਖਾਲਸਾ ਕੀ ਰਹੇ ਨਾ, ਖੁਆਰ ਹੋਏ ਸਭ ਮਿਲेंगे ਬਚੇ ਸਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ, ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ, ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਪਹੁੰਚ ਗਏ ਜੀ ਪਿੰਡ ਨੱਥੋਵਾਲ। ਸਾਰੀ ਡਿਟੇਲ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਆਪਣੇ ਪੁਰਾਣੇ ਅੰਦਾਜ਼ ਵਿੱਚ ਵਾਪਸ ਆ ਚੁੱਕਿਆ Sarpanch Today Sports। ਇੱਕ ਵਾਰੀ ਫਿਰ ਤੋਂ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਨੀ, ਪਿਆਰ ਕਰਨੀ, ਸ਼ੇਅਰ ਕਰ ਦਿਓ ਦੱਬ ਕੇ। ਸਾਰੀ ਡਿਟੇਲ ਹੁਣ ਤੁਹਾਡੀ ਜਿਹੜੀ ਹੈਗੀ ਇਨਫੋਰਮੇਸ਼ਨ ਆ ਗਰਾਊਂਡ ਦੀ, ਸਾਰੀ ਸਕਰੀਨ ਦੇ ਉੱਪਰ ਪਿੰਡ ਜਿਹੜਾ ਡਿਸਟ੍ਰਿਕਟ ਉੱਪਰ ਲੋਕੇਸ਼ਨ ਦੱਸੀ ਹੋਈ ਹੈ ਕਿੱਥੇ ਟੂਰਨਾਮੈਂਟ ਚੱਲ ਰਿਹਾ। ਰਾਊਂਡ ਨੰਬਰ 1, ਗਰਾਊਂਡ ਨੰਬਰ 1, ਇੱਥੇ ਜਿਹੜਾ ਥੱਲੇ ਰਾਊਂਡ ਨੰਬਰ ਵੀ ਤੁਹਾਨੂੰ ਸ਼ੋ ਹੋਊਗਾ, ਗਰਾਊਂਡ ਨੰਬਰ ਵੀ ਸ਼ੋ ਹੋਊਗਾ ਜੀ।
ਹੈਲੋ।
ਤੇ ਥੱਲੇ ਡਿਟੇਲ ਸਾਰੀ ਪਿੰਡ ਦੀ, ਕਿਹੜੇ ਪਿੰਡ ਟੂਰਨਾਮੈਂਟ ਹੈ, ਇੱਕ ਬਾਹਰੋਂ ਦਾ ਟੂਰਨਾਮੈਂਟ ਹੈ, ਕੀ ਪ੍ਰਾਈਜ਼ ਹੈ, ਸਾਰਾ ਕੁਝ ਤੁਹਾਨੂੰ ਸਕਰੀਨ ਦੇ ਉੱਤੇ ਸ਼ੋ ਕਰ ਰਿਹਾ।
ਬਾਈ ਜੀ, ਸਾਰੀਆਂ ਟੀਮਾਂ ਆਪਣੀ ਆਪਣੀ ਐਂਟਰੀ ਕਰਵਾ ਕੇ ਜਾਓ, ਜਿਹੜੀਆਂ ਟੀਮਾਂ ਦੀ ਐਂਟਰੀ ਰਹਿੰਦੀ ਹੈ ਜੀ। ਬਹੁਤ ਜਲਦੀ ਆਪਾਂ ਟਾਈਮਾਂ ਕੱਢ ਕੇ ਮੈਚ ਸ਼ੁਰੂ ਕਰਵਾਉਣ ਲੱਗੇ ਹਾਂ ਬਾਈ।
ਤੇ ਸ਼ੇਅਰ ਕਰਿਓ ਵੱਧ ਤੋਂ ਵੱਧ। ਤੇ ਅੱਜ ਦੀ ਸੈੱਟ ਅਪਡੇਟ ਦੇ ਦਈਏ ਜੀ ਤੁਹਾਨੂੰ।
ਨਾਲ ਹੀ ਸਾਊਂਡ ਵਾਲਾ ਵੀਰ ਇੱਕ ਵਾਰੀ ਜ਼ਰੂਰ ਆ ਕੇ ਸੰਪਰਕ ਕਰ ਲਵੇ ਸਾਊਂਡ ਵਾਲਾ ਬਾਈ।
ਸੈੱਟ ਅਪਡੇਟ ਪਿੰਡ ਨੱਥੋਵਾਲ ਬਾਰੇ ਵਾਲੇ ਮੁੰਡੇ ਆਏ ਜੀ।
ਬਾਰੇਕਿਆਂ 'ਚ ਸੁਧੀਰ ਖੇਡੇਗਾ, ਮੈਨੂੰ ਲੱਗਦਾ ਸੁਧੀਰ ਨੇ ਖੇਡਣਾ ਜੀ ਬਾਰੇਕਿਆਂ 'ਚ, ਤੇ ਗੰਗੋਰਾਂ 'ਚ ਖੇਡਣਾ ਨਵਾਬ ਨੇ।
ਕੁਝ ਖਾਸੀ ਅੱਜ ਤਾਂ ਮੈਨੂੰ ਲੱਗਦਾ ਹਨਾ।
ਇੱਕ ਵਾਰੀ ਦੁਬਾਰਾ ਲਾਈਵ ਹੋਵਾਂਗੇ ਜੀ ਕੱਟ ਕੇ, ਥੋੜ੍ਹਾ ਜਿਹਾ ਕੰਮ ਸੀਗਾ, ਕੰਮ ਕਰਿਆ ਗਿਆ। ਹੁਣ ਸੈਟ ਅਪਡੇਟ ਤੁਹਾਨੂੰ ਜਦੋਂ ਮੈਚ ਚੱਲ ਗਿਆ ਉਦੋਂ ਹੀ ਦੇਵਾਂਗਾ ਹੁਣ। ਧੰਨਵਾਦ ਜੀ ਸਾਰੇ ਭਰਾਵਾਂ ਦਾ। ਬਾਕੀ ਟੀਮਾਂ ਸਾਰੀਆਂ ਆ ਰਹੀਆਂ ਲਗਭਗ, ਬਸ ਜੋਧਪੁਰੀਆ ਨਹੀਂ ਆ ਰਹੀ ਇੱਕ, ਬਾਰੇਕਿਆਂ ਵਾਲੇ ਮੁੰਡੇ ਆਏ ਆ ਜੀ। ਇੱਧਰਲੇ ਪੰਜਾਬ ਵਾਲੀਆਂ ਟੀਮਾਂ ਹੀ ਆ ਲਗਭਗ, ਜੈਪੁਰ ਵਾਲੇ ਨਹੀਂ ਆਏਗੇ ਜੀ। ਇਹ ਮੁੰਡੇ ਬੜਸੀਕਰੀ ਵਾਲੇ ਆਏ ਹੋਏ ਆ ਜੀ, ਬੜਸੀਕਰੀ ਵਾਲੇ ਵੀ ਆਏ ਹੋਏ ਆ ਤੇ ਬਈਏ ਵਾਲ ਦੇ ਸੈੱਟ ਵੀ ਆਇਆ ਹੋਇਆ, ਸਾਰੇ ਟੌਪ ਸੈੱਟ ਆਏ ਆ, ਧੌਲ ਮਾਜਰੇ ਦੇ ਸੈੱਟ ਵੀ ਆਏ ਹੋਏ ਆ। ਧੰਨਵਾਦ ਜੀ ਸਾਰੇ ਭਰਾਵਾਂ ਦੇ, ਤੇ ਮਿਲਦੇ ਹਾਂ ਆਪਾਂ ਦੁਬਾਰਾ ਕਰੀ ਜਦੋਂ ਲਾਈਵ ਹੋਵਾਂਗੇ, ਮੈਚ ਸ਼ੁਰੂ ਹੋਣਗੇ। ਧੰਨਵਾਦ ਜੀ।